ਹਾਂਜੀ, ਮੈਂ ਚਰਨਜੀਤ ਸਿੰਘ, ਪ੍ਰਿੰਸੀਪਲ, ਹੋਲੀ ਹਾਰਟ ਕਾਨਵੈਂਟ ਸਕੂਲ। ਅ, ਅੱਜ ਸਾਡੇ ਐਨੂਅਲ ਫੰਕਸ਼ਨ ਸੀ, ਜਿਹੜਾ ਹਰ ਸਾਲ ਬੱਚਿਆਂ ਦੀਆਂ ਅਕੈਡਮਿਕ ਪ੍ਰਾਪਤੀਆਂ ਹੁੰਦੀਆਂ, ਕਲਾਸਾਂ ਦੇ ਵਿੱਚ ਫਸਟ, ਸੈਕੰਡ, ਥਰਡ ਬੱਚੇ ਆਉਂਦੇ, ਇਨਾਮ ਉਹਨਾਂ ਨੂੰ ਦੇਈਦੇ ਆ। ਹਰ ਸਾਲ ਦੀ ਤਰ੍ਹਾਂ ਐਤਕਾਂ ਵਾਲਾ ਵੀ ਫੰਕਸ਼ਨ ਬਹੁਤ ਕਾਮਯਾਬ ਰਿਹਾ। ਬੱਚਿਆਂ ਦੇ ਦੀ ਤਿਆਰੀ ਜਿਹੜੀ ਖੇਡਾਂ ਦੇ ਨਾਲ ਨਾਲ, ਪੜ੍ਹਾਈ ਦੇ ਨਾਲ ਨਾਲ, ਜਿਹੜੀ ਹੋਰ ਐਕਟੀਵਿਟੀਜ਼ ਦੇ ਵਿੱਚ ਬੱਚਿਆਂ ਨੇ ਆਪਦੀ ਯੋਗਤਾ ਵਿਖਾਈ, ਟੀਚਰਾਂ ਨੇ ਉਹਨਾਂ ਦੀ ਤਿਆਰੀ ਕਰਾਈ, ਬੱਚਿਆਂ ਨੇ ਬਹੁਤ ਸੋਹਣਾ ਪਰਫਾਰਮੈਂਸ ਕੀਤਾ, ਦਿੱਤੀ ਆ ਪਰਫਾਰਮੈਂਸ। ਤੇ ਅੱਜ ਇਹ ਮੈਂ ਗੱਲ ਦੱਸਦਾ ਕਿ ਹੋਲੀ ਹਾਰਟ ਕਾਨਵੈਂਟ ਸਕੂਲ ਦੋ ਹਜ਼ਾਰ ਛੇ ਤੋਂ ਲਗਾਤਾਰ ਆਪਣੀਆਂ ਪ੍ਰਾਪਤੀ ਵੱਲ ਵਧਦਾ ਰਹਿੰਦਾ। ਮੰਜ਼ਲਾਂ ਸਾਡੀਆਂ ਤੈਅ ਨੇ। ਬੱਚਿਆਂ ਦਾ ਵਧੀਆ ਵਿਕਾਸ, ਬੱਚਿਆਂ ਦੇ ਲਈ ਚੰਗੀ ਪੜ੍ਹਾਈ, ਚੰਗੇ ਗੁਣ, ਅਕੈਡਮਿਕ ਐਜੂਕੇਸ਼ਨ ਦੇ ਨਾਲ ਨਾਲ ਸੋਸ਼ਲ ਤੇ ਪੋਲੀਟੀਕਲ ਸੋਚ, ਸੂਝ ਸੂਝ ਬੂਝ ਦੇਣ ਦਾ ਸਾਡਾ ਜਿਹੜਾ ਸਿਸਟਮ ਆ, ਉਹ ਇਸ ਤਰ੍ਹਾਂ ਵਾ ਕਿ ਅਸੀਂ ਬੱਚਿਆਂ ਨੂੰ ਧਰਮ, ਰਾਜਨੀਤੀ ਤੇ ਸਮਾਜਿਕ ਜਿਹੜੀਆਂ ਚੀਜ਼ਾਂ ਬਾਰੇ ਜਾਣਕਾਰੀ, ਜਾਗਰੂਕਤਾ ਦਿੰਦੇ ਆ। ਅਸੀਂ ਲਗਾਤਾਰ ਉਹ ਉਹਨਾਂ ਦੇ ਸੂਝ-ਬੂਝ ਦੇ ਵਿੱਚ ਪਾਉਣੇ ਆ। ਸਾਡੇ ਬੱਚੇ ਹਰ ਸਾਲ ਅਮ, ਬੋਰਡ ਦੀਆਂ ਕਲਾਸਾਂ ਦੇ ਵਿੱਚ ਵੀ ਵਧੀਆ ਪਰਫਾਰਮੈਂਸ ਕਰਦੇ ਆ। ਸਾਡੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਦੇ ਮੈਰਿਟ ਵਿੱਚ ਬੱਚੇ ਸਟੂਡੈਂਟ ਆਉਂਦੇ ਆ। ਸਾਡੀ ਪੜ੍ਹਾਈ ਦਾ ਪੰਜਾਬ ਬੋਰਡ ਦੇ ਨਾਲ ਸੰਬੰਧਿਤ ਆ, ਪਰ ਸਾਡਾ ਜਿਹੜਾ ਸਕੂਲ ਦਾ ਐਜੂਕੇਸ਼ਨ ਦਾ ਸਿਸਟਮ ਲੈਵਲ ਆ, ਉਹ ਸੀਬੀਐਸਈ ਤੋਂ ਵੀ ਵਧੀਆ ਵਾ। ਅਸੀਂ ਕਦੇ ਵੀ ਕਿਸੇ ਬੱਚੇ ਨੂੰ ਜਿਸ ਤਰ੍ਹਾਂ ਦੀ ਉਹਦੀ ਤਰਬੀਅਤ ਆ, ਉਹਦੇ ਹਿਸਾਬ ਨਾਲ ਉਹਨੂੰ ਅਸੀਂ ਪਾਲਦੇ ਆ, ਉਸੇ ਤਰੀਕੇ ਨਾਲ ਹੀ ਉਹਨੂੰ ਅਸੀਂ ਸੰਭਾਲਦੇ ਆ। ਗਰੀਬ ਅਮੀਰ ਦਾ ਕੋਈ ਪਾੜਾ ਨਹੀਂ। ਜਿਹੜਾ ਸਕੂਲ ਦੇ ਗੇਟ ਦੇ ਅੰਦਰ ਆ ਗਿਆ, ਉਹ ਸਟੂਡੈਂਟ ਆ, ਉਹ ਬਿਲਕੁਲ ਇੱਕ ਹੀ ਤਰ੍ਹਾਂ ਤਰੀਕੇ ਨਾਲ ਡੀਲ ਕੀਤਾ ਜਾਂਦਾ ਵਾ। ਔਰ ਮੇਰੇ ਆਪਣੇ ਬੱਚੇ ਮੇਰੇ ਸਕੂਲ ਦੇ ਵਿੱਚ ਪੜ੍ਹ ਕੇ ਚੰਗੀਆਂ ਪੋਜੀਸ਼ਨਾਂ ਤੇ ਪਹੁੰਚੇ ਆ, ਔਰ ਜਿਹੜੇ ਬੱਚੇ ਇਹ ਤੋਂ ਪਹਿਲਾਂ ਮੇਰੇ ਕੋਲ ਪੜ੍ਹ ਕੇ ਗਏ ਆ ਪਿਛਲੇ ਪੰਜਾਂ ਦਸ ਸਾਲਾਂ ਦੇ ਵਿੱਚ, ਉਹਨਾਂ ਦੀ ਪ੍ਰਾਪਤੀ ਤੋਂ ਸਾਨੂੰ ਪਤਾ ਲੱਗਦਾ ਕਿ ਸਾਡਾ ਪੜ੍ਹਾਉਣ ਦਾ ਸਿਸਟਮ ਠੀਕ ਆ।
ਕਿਹੜੇ ਕਿਹੜੇ ਸਬਜੈਕਟ ਦਾ ਸਕੂਲ?
ਹਾਂਜੀ?
ਸਬਜੈਕਟ ਕਿਹੜੇ ਕਿਹੜੇ?
ਅਸੀਂ ਪੰਜਾਬੀ, ਹਿੰਦੀ, ਇੰਗਲਿਸ਼ ਲੈਂਗੁਏਜ ਦੇ ਤੌਰ ਦੇ ਉੱਤੇ ਤਿੰਨ ਤਿੰਨ ਸਬਜੈਕਟ, ਸਾਇੰਸ, ਸੋਸ਼ਲ, ਮੈਥ, ਜਿਹੜੇ ਨਾਰਮਲ ਹਰ ਇੱਕ ਸੰਸਥਾ ਦੇ ਵਿੱਚ ਪੜ੍ਹਾਏ ਜਾਂਦੇ ਆ ਉਹ, ਤੇ ਨਾਲ ਦੀ ਨਾਲ ਕੰਪਿਊਟਰ, ਫਿਜ਼ੀਕਲ ਐਜੂਕੇਸ਼ਨ ਤੇ ਐਗਰੀਕਲਚਰ। ਇਹ ਸਾਰੇ ਸਬਜੈਕਟ, ਨੌਂ ਦੇ ਨੌਂ ਸਬਜੈਕਟ ਅਸੀਂ ਇਕੁਅਲ ਲੈ ਕੇ ਚੱਲਦੇ ਆ। ਅਸੀਂ ਕਦੀ ਵੀ ਕੱਲੀ ਇੰਗਲਿਸ਼ ਨੂੰ ਬੋਲਣ ਦੀ ਪ੍ਰੈਫਰੈਂਸ ਦੇ ਵਿੱਚ ਨਹੀਂ ਰੱਖਦੇ ਕਿ ਬੋਲਣੀ ਆਉਣੀ ਚਾਹੀਦੀ ਆ।
ਸਾਨੂੰ ਜਿਹੜਾ ਬੇਸਿਕ ਕਨਸੈਪਟ ਆ, ਉਹ ਇਹ ਆ ਕਿ ਲੈਂਗੁਏਜ ਜਿੰਨੀਆਂ ਵੀ ਆ ਜਾਣ, ਤਿੰਨ ਲੈਂਗੁਏਜ ਪੰਜਾਬੀ, ਹਿੰਦੀ, ਇੰਗਲਿਸ਼ ਦੇ ਵਿੱਚ ਤਾਂ ਅਸੀਂ ਬੱਚਿਆਂ ਨੂੰ ਪੂਰੀ ਤਰ੍ਹਾਂ ਮਹਾਰਤ ਦੇ ਨਾਲ ਉਹਨਾਂ ਨੂੰ ਦੱਸਦੇ ਆ, ਪੜ੍ਹਾਉਂਦੇ ਆ। ਇਹ ਨਹੀਂ ਕਿ ਇਕੱਲਾ ਇੰਗਲਿਸ਼ ਦੇ ਉੱਤੇ ਜ਼ੋਰ ਦਿੰਦੇ ਆ। ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਦੀ ਲੋੜ ਆ, ਇੰਡੀਆ ਦੇ ਵਿੱਚ ਹਿੰਦੀ ਦੀ ਲੋੜ ਆ। ਆਊਟ ਆਫ ਇੰਡੀਆ ਕੰਟਰੀ, ਸਾਡੀ ਤੋਂ ਬਾਹਰ ਜਿਹੜੇ ਦੂਜੇ ਦੇਸ਼ਾਂ ਦੇ ਵਿੱਚ ਅਸੀਂ ਇੰਗਲਿਸ਼ ਦੀ ਜਿੰਨੀ ਲੋੜ ਆ, ਅਸੀਂ ਬੱਚਿਆਂ ਨੂੰ ਇੰਗਲਿਸ਼ ਅੰਡਰਸਟੈਂਡਿੰਗ ਲੈਵਲ ਤੇ ਕਰਾਉਣੇ ਆ, ਨਾ ਕਿ ਰੱਟੇ ਲੈਵਲ ਤੇ। ਸਾਡੇ ਬੱਚੇ ਸਾਢੇ ਛੇ ਸੱਤ ਬੈਂਡ ਪਹਿਲੀ ਵਾਰ ਦੇ ਵਿੱਚ ਆਰਾਮ ਨਾਲ ਲੈਂਦੇ ਸੀ। ਬਾਹਰ ਜਾਣਾ ਏਡੀ ਵਧੀਆ ਗੱਲ ਭਾਵੇਂ ਨਹੀਂ ਗੀ, ਪਰ ਸਮੇਂ ਦੀ ਲੋੜ ਮੁਤਾਬਕ ਜੇਕਰ ਇਸ ਤਰ੍ਹਾਂ ਦੀਆਂ ਗੱਲਾਂ ਦੀ ਲੋੜ ਪੈਂਦੀ ਆ ਤੇ ਸਾਡੇ ਬੱਚੇ ਜਿਹੜੇ ਇਸ ਗੱਲ ਦੇ ਲਈ ਤਿਆਰ ਹੁੰਦੇ ਆ, ਕਦੀ ਵੀ ਕੋਈ ਕਮੀ ਨਹੀਂ ਹੁੰਦੀ। ਬੱਚਿਆਂ ਦੇ ਪੇਰੈਂਟਸ ਨੂੰ ਮੈਂ ਦੋ ਮੈਸੇਜ ਦੇਣੇ ਚਾਹੁੰਦਾ। ਇੱਕ ਤਾਂ ਛੋਟੀ ਉਮਰ ਤੋਂ ਲੈ ਕੇ ਬੱਚਿਆਂ ਨੂੰ ਸੰਭਾਲਣਾ ਚਾਹੀਦਾ, ਕਿਉਂਕਿ ਬਹੁਤੇ ਛੋਟੇ ਸਮਝ ਕੇ ਲਾਡ ਪਿਆਰ ਦੇ ਵਿੱਚ ਪਹਿਲਾਂ ਤਾਂ ਬੱਚੇ ਵਿਗਾੜ ਲਈਦੇ ਆ, ਫਿਰ ਉਹਨਾਂ ਦਾ ਸੰਭਾਲਣਾ, ਉਹਨਾਂ ਦੀਆਂ ਆਦਤਾਂ ਵਿਗੜੀਆਂ ਤੋਂ ਕਹਿਣਾ ਕਿ ਇਹ ਵਿਗੜ ਗਏ ਆ, ਫਿਰ ਉਹ ਗਲਤੀ ਬੱਚਿਆਂ ਦੀ ਨਹੀਂ, ਮਾਂ-ਬਾਪ ਦੀ ਗਲਤੀ ਆ, ਟੀਚਰ ਦੀ ਗਲਤੀ ਹੋ ਸਕਦੀ ਆ। ਬੱਚਾ ਛੇ ਮਹੀਨੇ ਦਾ, ਦੋ ਸਾਲ ਦਾ, ਚਾਰ ਸਾਲ ਦਾ ਕਦੀ ਵੀ ਗਲਤ ਨਹੀਂ ਹੁੰਦਾ। ਉਹਨੂੰ ਅਸੀਂ ਜੋ ਸਮਾਜ ਨੇ ਸਿਖਾਉਣਾ, ਜੋ ਸਮਾਜ ਨੇ ਉਹਨੂੰ ਦੇਣਾ, ਉਹਨੇ ਉਹੀ ਲੈਣਾ। ਅੱਜ ਦੀ ਪੀੜ੍ਹੀ ਆਗਿਆਕਾਰ ਨਹੀਂ ਗੀ, ਕਿਉਂਕਿ ਉਹ ਆਪਣੇ ਮਾਂ-ਬਾਪ ਨੂੰ ਜਾਂ ਵੱਡਿਆਂ ਨੂੰ ਪਰਿਵਾਰ ਦੇ ਵਿੱਚ ਵਧੀਆ ਤਰੀਕੇ ਨਾਲ ਰਹਿੰਦਿਆਂ ਹੋਇਆਂ ਨਹੀਂ ਵੇਖ ਪਾ ਰਹੇ। ਸਹੂਲਤਾਂ ਮੋਬਾਈਲ ਮਾੜੀ ਨਹੀਂ ਆ, ਵਧੀਆ ਸਿਸਟਮ ਆਏ, ਇੰਟਰਨੈਟ ਦਾ ਬਹੁਤ ਜ਼ਿਆਦਾ ਫਾਇਦਾ ਚੁੱਕਿਆ ਜਾ ਸਕਦਾ ਵਾ। ਤਰੱਕੀ ਦੇ ਵਿੱਚ ਇਹ ਬਹੁਤ ਵਧੀਆ ਇੱਕ ਪਹਿਲੂ ਆ, ਪਰ ਇਹਦੀ ਵਰਤੋਂ ਗਲਤ ਹੋਣ ਕਰਕੇ ਸਾਡੇ ਸਮਾਜ ਦੇ ਵਿੱਚ ਦਿੱਕਤ ਆ ਰਹੀ ਆ। ਇਹ ਮੋਬਾਈਲ ਦੀ ਜਾਂ ਇੰਟਰਨੈਟ ਦੀ ਪ੍ਰੋਬਲਮ ਨਹੀਂ ਗੀ, ਇਹ ਸਾਡੀ ਉਹ ਵਰਤੋਂ ਕਰਨ ਵਾਲੀ ਪੀੜ੍ਹੀ ਦੀ ਜਾਂ ਵਰਤੋਂ ਸਹੀ ਤਰੀਕੇ ਨਾਲ ਵਰਤੋਂ ਕਿਵੇਂ ਕਰਨੀ ਇਹ ਨਾ ਦੱਸ ਸਕਣ ਦੀ ਸਾਡੀ ਵੱਡਿਆਂ ਦੀ ਇਹ ਕਾਮਯਾਬੀ ਹੋਣੀ ਚਾਹੀਦੀ ਸੀ ਕਿ ਬੱਚਿਆਂ ਨੂੰ ਸਹੀ ਤਰੀਕੇ ਨਾਲ ਦੱਸਦੇ, ਪਰ ਉਹ ਨਾਕਾਮਯਾਬੀ ਦੇ ਵਿੱਚ ਬਦਲ ਚੁੱਕਾ ਵਾ, ਕਿਉਂਕਿ ਮੋਬਾਈਲ ਦੀ ਵਰਤੋਂ ਅੱਜ ਕੱਲ੍ਹ ਠੀਕ ਤਰ ਘੱਟ ਤੇ ਗਲਤ ਜ਼ਿਆਦਾ ਹੋ ਰਹੀ ਆ। ਸਕੂਲ ਦੀ ਐਡਮਿਸ਼ਨ ਚਾਲੂ ਆ, ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਅਸੀਂ ਬੱਚੇ ਰੱਖ ਰਹੇ ਹਾਂ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ। ਪਲੱਸ ਟੂ ਸਾਡੀ ਕੱਲੀ ਲੜਕੀਆਂ ਦੇ ਲਈ ਆ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਸਿਰਫ ਲੜਕੀਆਂ ਲਈ ਅਸੀਂ ਰੱਖਾਂਗੇ। ਪਲੱਸ ਵਨ ਟੂ ਦਸਵੀਂ ਤੱਕ ਦੀ ਸਾਡੀ ਕੋ ਐਜੂਕੇਸ਼ਨ ਆ। ਤਕਰੀਬਨ ਸਾਰੇ ਸਕੂਲਾਂ ਨਾਲੋਂ ਅੱਧੀ ਫੀਸ ਲੈ ਕੇ ਅਸੀਂ ਦੁੱਗਣਾ ਪੜਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਖਰਚਾ ਅਠਾਰਾਂ ਵੀਹ ਹਜ਼ਾਰ ਤੋਂ ਸਟਾਰਟ ਹੋ ਕੇ ਨਰਸਰੀ ਦਾ ਤੇ ਦਸਵੀਂ ਦਾ ਤੀਹ ਪੈਂਤੀ ਹਜ਼ਾਰ ਤੱਕ ਆ। ਪਰ ਜਿਹੜੇ ਸਟੈਂਡਰਡ ਅਸੀਂ ਮੇਨਟੇਨ ਕੀਤੇ ਹੋਏ ਆ, ਉਹਨਾਂ ਸਟੈਂਡਰਡਾਂ ਦੇ ਹਿਸਾਬ ਨਾਲ ਇਹ ਬਿਲਕੁਲ ਵੀ ਵਾਜਬ ਤਰੀਕੇ ਦੇ ਨਾਲ ਅਸੀਂ ਖਰਚਾ ਲੈ ਰਹੇ ਹਾਂ। ਤੇ ਜਿਹੜਾ ਐਜੂਕੇਸ਼ਨ ਦਾ ਸਿਸਟਮ ਅਸੀਂ ਦੇਣਾ ਚਾਹ ਰਹੇ ਹਾਂ, ਮੇਰੀ ਤਾਂ ਕੋਸ਼ਿਸ਼ ਇਹ ਹੁੰਦੀ ਆ ਕਿ ਬੱਚੇ ਅੰਡਰਸਟੈਂਡਿੰਗ 'ਚ ਹੀ ਜਾਣ, ਬਿਲਕੁਲ ਵੀ ਰੱਟਾ ਜਾਂ ਯਾਦ ਕਰਕੇ ਕੁਛ ਦੱਸ ਦੇਣਾ, ਉਹਦੇ ਬਜਾਏ ਅੰਡਰਸਟੈਂਡਿੰਗ ਦਾ ਲੈਵਲ ਚੰਗਾ ਹੋਵੇ, ਬੱਚਿਆਂ ਨੂੰ ਸਮਾਜਿਕ ਪੱਧਰ ਦੇ ਉੱਤੇ ਚੰਗੇ ਨਾਗਰਿਕ ਬਣਾਉਣ ਦੀ ਕੋਸ਼ਿਸ਼ ਆ ਔਰ ਇਹ ਕੋਸ਼ਿਸ਼ ਜਾਰੀ ਰਹੂਗੀ। ਮੈਡੀਕਲ ਜਾਂ ਮੈਡੀਕਲ ਦੀ ਟੀਚਰ ਆ ਪਲੱਸ।
ਮੇਰਾ ਨਾਮ ਰਮਨਪ੍ਰੀਤ ਕੌਰ ਹੈ ਤੇ ਮੈਂ ਇੱਥੇ plus one, plus two medical and non medical ਨੂੰ ਟੀਚ ਕਰਦੀ ਹਾਂ। ਅੱਜ ਸਾਡੇ ਸਕੂਲ ਵਿੱਚ ਐਨੂਅਲ ਫੰਕਸ਼ਨ ਸੀ, ਜਿਸ ਵਿੱਚ ਅਸੀਂ ਬੱਚੇ ਨੇ ਪਰਫਾਰਮੈਂਸ ਐਂਡ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਹੈ। ਇਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜੋ ਬੱਚਿਆਂ ਨੇ ਆਪਣੀ ਪੂਰੇ ਸਾਲ ਦੀ ਮਿਹਨਤ ਦੇ ਵਿੱਚ ਪੋਜੀਸ਼ਨਸ ਹਾਸਲ ਕੀਤੀਆਂ ਨੇ, ਪਲੱਸ ਅਦਰ ਐਕਟੀਵਿਟੀਜ਼ ਲਾਈਕ ਇੱਥੇ ਸਾਡੇ ਇੱਥੇ exhibition, science exhibition, plus poster paintings and other paintings ਕਰਵਾਈਆਂ ਜਾਂਦੀਆਂ ਹੈ ਹਰੇਕ ਵਿਸ਼ੇ ਦੇ ਉੱਪਰ, ਜਿਵੇਂ ਕਿ ਅ, ਇੱਥੇ ਆਪਣੇ ਅਲੱਗ-ਅਲੱਗ ਫੈਸਟੀਵਲਸ ਆਉਂਦੇ, like Women's Day and and some Lohri. ਤੇ ਇੱਥੇ ਸਾਡੀ ਦੀਵਾਲੀ ਦੇ ਉੱਪਰ ਵੀ ਕੁਝ ਫੰਕਸ਼ਨਸ ਹੁੰਦੇ ਆ, ਜਿਵੇਂ ਕਿ rangoli decoration, rangoli competition and class decoration competition, plus ਹੋਰ competition like on other festivals like Dussehra and Lohri. So ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਬੱਚੇ ਬਹੁਤ ਹੀ ਵਧੀਆ ਪਰਫਾਰਮ ਕਰਦੇ ਆ ਤੇ ਬਹੁਤ ਵਧੀਆ ਸਟੱਡੀ ਕਰਦੇ ਆ, ਪਲੱਸ ਸਾਡੇ ਜਿਹੜੇ ਟੀਚਰਸ ਨੇ ਬਹੁਤ ਮਿਹਨਤ ਕਰਵਾਉਂਦੇ ਆ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਐਂਡ ਜਿਹੜੇ ਬੱਚੇ ਨੇ ਉਹ ਵੀ ਅੱਗੇ ਜਾ ਕੇ ਬਹੁਤ ਮੱਲਾਂ ਮਾਰਦੇ।
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਤੇ ਮੈਂ ਇਸ ਸਕੂਲ ਵਿੱਚ ਘੱਟੋ ਘੱਟ ਸੱਤ ਅੱਠ ਸਾਲ ਤੋਂ ਪੜ੍ਹਾ ਰਹੀ ਹਾਂ। ਮੇਰਾ ਐਕਸਪੀਰੀਅੰਸ ਇਸ ਸਕੂਲ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹੈ। ਮੈਂ ਇਸ ਤੋਂ ਪਹਿਲਾਂ ਇਸੇ ਸਕੂਲ 'ਚ ਨਹੀਂ, ਬਹੁਤ ਸਾਰੇ ਸਕੂਲ ਵਿੱਚ ਪੜ੍ਹਾ ਚੁੱਕੀ ਹਾਂ। ਸੈਕਰਡ ਹਾਰਟ ਹੋ ਗਿਆ, ਜਿੰਨੇ ਵੀ ਕੋਈ ਬੜੇ ਵਧੀਆ ਵਧੀਆ ਸਕੂਲ ਨੇ, ਸਭ 'ਚ ਪੜ੍ਹਾਇਆ। ਬਟ ਜੋ ਪੜ੍ਹਾਈ ਦਾ ਲੈਵਲ, ਜੋ ਸਟੱਡੀ ਦਾ ਇੱਕ ਲੈਵਲ ਆ, ਉਹ ਇਸ ਸਕੂਲ ਵਿੱਚ ਬਹੁਤ ਜ਼ਿਆਦਾ ਵਧੀਆ ਹੈ। ਬੱਚੇ ਨੂੰ ਕਦੀ ਵੀ ਕੋਈ ਚੀਜ਼ ਰਟਾ ਕੇ ਜਾਂ ਘੋਟਾ ਲਵਾ ਕੇ ਨਹੀਂ ਕਰਵਾਈ ਜਾਂਦੀ। ਬੱਚੇ ਨੂੰ ਹਰ ਇੱਕ ਚੀਜ਼ ਦੀ ਇੰਨੀ ਕੁ ਜ਼ਿਆਦਾ ਅੰਡਰਸਟੈਂਡਿੰਗ ਹੁੰਦੀ ਆ ਕਿ ਉਹ ਆਪਣੇ ਆਪ ਹੀ ਕਿਸੇ ਵੀ ਕੁਐਸਚਨ ਦਾ ਆਨਸਰ ਜਿਹੜਾ ਉਹ ਮੇਨਟੇਨ ਕਰ ਸਕਦਾ ਹੈ, ਠੀਕ ਹੈ। ਸਟੱਡੀ ਦੇ ਨਾਲ ਨਾਲ ਹੋਰ ਵੀ ਜੋ ਵੀ ਐਕਟੀਵਿਟੀਜ਼ ਹੁੰਦੀਆਂ ਹੈ, ਉਹ ਇਸ ਸਕੂਲ ਵਿੱਚ ਕਰਵਾਈਆਂ ਜਾਂਦੀਆਂ। ਅਗਰ ਕੋਈ ਫੈਸਟੀਵਲ ਆ, ਉਹਦੇ ਰਿਗਾਰਡਿੰਗ ਵੀ ਬੱਚੇ ਨੂੰ ਪ੍ਰੋਪਰ ਵੇ ਦੇ ਨਾਲ ਸਾਰਾ ਕੁਝ ਜਿਹੜਾ ਉਹ ਕਰਵਾਇਆ ਜਾਂਦਾ ਹੈ, ਠੀਕ ਹੈ। ਸਭ ਤੋਂ ਮੇਨ ਗੱਲ ਆ ਕਿ ਬੱਚਿਆਂ ਦੇ ਵਿੱਚ ਪਾਰਸ਼ੈਲਿਟੀ ਨਹੀਂ ਕੀਤੀ ਜਾਂਦੀ, ਠੀਕ ਆ। ਮੋਸਟ ਆਫ the schools ਇਹੋ ਜਿਹੇ ਨੇ ਕਿ ਜਿਹੜੇ ਕਿ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਕਰਦੇ ਆ। ਲਾਈਕ ਕੁਝ ਬੱਚੇ ਜਿਵੇਂ ਟਿਊਸ਼ਨਸ ਜਾਂਦੇ ਟੀਚਰਸ ਦੇ ਕੋਲ, ਉੱਥੇ ਪਾਰਸ਼ੈਲਿਟੀ ਇੱਕ ਜਿਹੜੀ ਆ ਇੱਕ ਮੇਨਟੇਨ ਹੋ ਜਾਂਦੀ ਹੈ, ਜਿੱਥੋਂ ਬੱਚੇ ਬੜੇ ਅਪਸੈਟ ਹੁੰਦੇ ਆ। ਬਟ ਇਸ ਸਕੂਲ ਵਿੱਚ ਚਾਹੇ ਕੋਈ ਬੱਚਾ ਇੰਟੈਲੀਜੈਂਟ ਆ, ਚਾਹੇ ਕੋਈ ਥੋੜਾ ਉਹਦੇ ਤੋਂ ਲੋ ਆ, ਸਾਰਿਆਂ ਨੂੰ ਇਕੁਐਲਿਟੀ ਦੇ ਵਿੱਚ ਹੀ ਰੱਖਿਆ ਜਾਂਦਾ ਹੈ ਤੇ ਸਭ ਦੇ ਨਾਲ ਇੱਕੋ ਜਿਹਾ ਵਿਵਹਾਰ ਕੀਤਾ ਜਾਂਦਾ ਹੈ। ਕੋਈ ਅਮੀਰ ਨਹੀਂ ਹੈ, ਕੋਈ ਗਰੀਬ ਨਹੀਂ ਹੈ, ਸਭ ਬੱਚੇ ਜਿਹੜੇ ਆ ਇੱਕ ਹੀ ਲਾਈਨ ਦੇ ਵਿੱਚ ਜਿਹੜੇ ਉਹ ਰੱਖੇ ਗਏ ਆ।
ਤੇ ਦੂਜਾ, ਅੱਜ ਸਾਡੇ ਸਕੂਲ ਵਿੱਚ ਸਾਡਾ ਐਨੂਅਲ ਫੰਕਸ਼ਨ ਸੀਗਾ ਤੇ ਬਹੁਤ ਵੀ ਵਧੀਆ ਜਿਹੜਾ ਆ ਉਹ ਰਿਹਾ ਆ। ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਬਹੁਤ ਵਧੀਆ ਹੀ, ਗੇਮਸ ਵਗੈਰਾ ਵਿੱਚ ਬੱਚਿਆਂ ਨੇ ਜੋ ਵੀ ਮੱਲਾਂ ਮਾਰੀਆਂ ਸੀ, ਉਹਨਾਂ ਦੇ ਪ੍ਰਾਈਜ਼ ਉਹਨਾਂ ਨੂੰ ਦਿੱਤੇ ਗਏ ਆ। ਸਾਇੰਸ ਐਗਜ਼ੀਬਿਸ਼ਨ ਜਿਹੜੇ ਆ ਉਹ ਕਰਵਾਏ ਜਾਂਦੇ ਆ, ਠੀਕ ਆ। ਹੋਰ ਜਿਵੇਂ ਡਰਾਇੰਗ ਦੇ ਕੰਪੀਟੀਸ਼ਨਸ ਜਿਹੜੇ ਉਹ ਕਰਵਾਏ ਜਾਂਦੇ ਆ, ਉਹਨਾਂ ਦੇ ਲਈ ਬੱਚਿਆਂ ਨੂੰ ਜਿਹੜਾ ਉਹਨਾਂ ਦਾ ਹੌਸਲਾ ਜਿਹੜੀ ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਜਿਹੜਾ ਉਹਨਾਂ ਬੱਚਿਆਂ ਨੂੰ ਜਿਹੜਾ ਪ੍ਰਾਈਜ਼ ਆ ਉਸੇ ਵੇਲੇ ਹੀ ਦਿੱਤਾ ਜਾਂਦਾ ਹੈ, ਠੀਕ ਹੈ, ਕਿ ਬੱਚਾ ਕਦੀ ਵੀ ਇਹ ਗੱਲ ਨਾ ਸੋਚੇ ਵੀ ਕਿ ਹਾਂ, ਮੈਂ ਆਪਣੇ ਐਫਰਟਸ ਲਾਏ ਸੀ ਬਟ ਮੈਨੂੰ ਉਹਦਾ ਰਿਟਰਨ ਨਹੀਂ ਮਿਲਿਆ, ਠੀਕ। ਤੇ ਇਸ ਲਈ ਮੈਂ ਸਾਰਿਆਂ ਨੂੰ ਇਹ ਰਿਕਵੈਸਟ ਕਰਦੀ ਹਾਂ ਕਿ ਜਦੋਂ ਵੀ ਆਪਾਂ ਆਪਣੇ ਬੱਚੇ ਨੂੰ ਸਕੂਲ 'ਚ ਪਾਉਂਦੇ ਆ ਤਾਂ ਇਹ ਨਾ ਦੇਖਿਆ ਜਾਵੇ ਕਿ ਉੱਥੇ ਕੀ ਫੈਸਿਲਿਟੀਜ਼ ਨੇ, ਕਿ ਉੱਥੇ ਏਸੀ ਲੱਗੇ ਹੋਏ ਆ ਜਾਂ ਆਹ ਲੱਗਿਆ ਜਾਂ ਉਹ ਲੱਗਿਆ, ਠੀਕ ਆ। ਨਹੀਂ, ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਅਹਿਮੀਅਤ ਦਿਓ ਅੱਜ ਦੇ ਟਾਈਮ ਦੇ ਵਿੱਚ ਕਿ ਸਟੱਡੀ ਕਿੱਦਾਂ ਹੈ ਤੇ ਬੱਚੇ ਨੂੰ ਕਲਾਸ ਦੇ ਵਿੱਚ ਐਨਵਾਇਰਮੈਂਟ ਕਿਹੋ ਜਿਹਾ ਦਿੱਤਾ ਜਾ ਰਿਹਾ, ਠੀਕ ਹੈ। ਇੰਨੀ ਗੱਲ ਕਰਦੇ ਹੋਏ ਹੀ ਮੈਂ ਦੋਨੀ ਸਤਿ ਸ਼੍ਰੀ।